ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ, ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਅੱਛਾ, ਇਹਦਾ ਪਲਾਟ ਹੀ ਆ ਗਿਆ ਸੀ ਕਰਕੇ।
ਕੋਈ ਗੱਲ ਨਹੀਂ।
ਨਾ, ਇਹ ਤਾਂ ਜ਼ਮੀਨ ਵਾਲੇ ਛੱਡੀ।
ਓਕੇ ਵੀਰੇ।
ਹਾਂ ਜੀ, ਤੇ ਪਰਲਾ
ਮੈਂ ਰਾਜੇਸ਼ ਕੁਮਾਰ, ਵਾਈਸ ਪ੍ਰਧਾਨ ਨਗਰ ਕੌਂਸਲ ਰਾਜਪੁਰਾ, ਜੋ ਆਪਣੇ ਹਲਕਾ ਵਿਧਾਇਕ ਹੈ ਮੈਡਮ ਨੀਨਾ ਮਿੱਤਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਚ ਰਾਜਪੁਰਾ ਸ਼ਹਿਰ ਦੇ ਅਲੱਗ-ਅਲੱਗ ਏਰੀਆ 'ਚ ਜੋ ਵਿਕਾਸ ਦੇ ਕੰਮ ਚੱਲ ਰਹੇ ਹੈ, ਤਾਂ ਉਹਨਾਂ ਨੇ ਡਿਊਟੀ ਲਾਈ। ਜਿਵੇਂ ਵੀ ਐਮਐਲਏ ਕੋਆਰਡੀਨੇਟ ਟੀਮ ਮੇਰੇ ਨਾਲ ਹੀ ਹੈ, ਅਸੀਂ ਵਾਰਡ ਨੰਬਰ 15 ਅਤੇ 16 ਚ ਆ ਕੇ ਵਿਜ਼ਿਟ ਵੀ ਕੀਤਾ ਹੈ। ਜੋ ਇਹ 15 ਨੰਬਰ ਤੇ ਵਾਰਡ ਨੰਬਰ 16, ਜਿੱਥੇ ਕਿ ਦੋ ਕਲੋਨੀਆਂ ਪੈਂਦੀਆਂ, ਤੇ ਇਹਨਾਂ ਕਲੋਨੀਆਂ 'ਚ 42 45 ਦੇ ਕਰੀਬ ਸੜਕਾਂ ਬਣ ਚੁੱਕੀਆਂ ਤੇ ਕਾਫੀਆਂ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਤੇ ਮੇਰੇ ਨਾਲ ਕੋਆਰਡੀਨੇਟਡ ਟੀਮ, ਅਸੀਂ ਗਲੀ ਗਲੀ, ਮੁਹੱਲਾ ਮੁਹੱਲਾ ਜਾ ਕੇ ਲੋਕਾਂ ਦੇ ਦੁੱਖ ਤਕਲੀਫਾਂ ਜੋ ਵੀ ਹੈ ਉਹ ਸੁਣੀਆਂ ਹੈ ਤੇ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਹੈ, ਕਿਉਂਕਿ ਹਰੇਕ ਏਰੀਆ ਵਾਈਜ਼, ਕਲੋਨੀ ਵਾਈਜ਼ ਐਮਐਲਏ ਸਾਹਿਬ ਵੱਲੋਂ ਡਿਊਟੀਆਂ ਲਾਈ ਗਈਆਂ ਹੈ। ਜਿਵੇਂ ਮਾਨ ਸਿੰਘ ਜੀ ਹੈ, ਸੋਈ ਸਾਹਿਬ ਹੈ, ਬਾਕੀ ਆਲ ਓਵਰ ਵਿਰਕ ਜੀ ਦੇਖਦੇ ਹੈ, ਸ਼ੁਭਕਰਨ ਜੀ ਹੈ, ਪੰਡਿਤ ਜੀ, ਤੇ ਇਹਨਾਂ ਦੀ ਸੋਚ ਹੈ ਕਿ ਡੋਰ ਟੂ ਡੋਰ ਜਾ ਕੇ ਅਸੀਂ ਲੋਕਾਂ ਦੀ ਮੁਸ਼ਕਲਾਂ ਹੱਲ ਕਰੀਏ। ਤਾਂ ਉਹਦੇ ਅਕੋਰਡਿੰਗ ਅੱਜ ਉਹ ਵਿਜ਼ਿਟ ਕੀਤਾ ਹੈ ਤੇ ਲੋਕਾਂ ਦੀ ਸਮੱਸਿਆਵਾਂ ਵੀ ਸੁਣੀਆਂ ਹੈ ਤੇ ਉਹਨਾਂ ਦਾ ਜਲਦੀ ਐਮਐਲਏ ਸਾਹਿਬ ਦੇ ਨੋਟਿਸ ਸਾਰੀਆਂ ਗੱਲਾਂ ਹੈ ਤੇ ਉਹਨਾਂ ਦੇ ਨੋਟਿਸ ਹੋਰ ਵੀ ਪਾ ਕੇ ਜੋ ਵੀ ਕੋਈ ਦਿੱਕਤ ਹੈ ਉਹ ਵੀ ਜਲਦੀ ਦੂਰ ਕੀਤੀ ਜਾਏਗੀ। ਬਾਕੀ ਮੈਂ ਸਾਰਿਆਂ ਨੂੰ ਆਸ਼ਵਾਸਨ ਵੀ ਦਿੰਦਾ ਕਿ ਆਪਾਂ ਸਾਰੇ ਕਿਸੇ ਦੀ ਗੱਲਾਂ 'ਚ ਨਹੀਂ ਆਣਾ, ਕਿਉਂਕਿ ਜੋ ਐਮਐਲਏ ਸਾਹਿਬ ਨੀਨਾ ਮਿੱਤਲ ਜੀ ਦੀ ਸੋਚ ਹੈ, ਬਹੁਤ ਵੱਡੀ ਸੋਚ ਹੈ। ਉਹ ਸਾਰੇ ਰਾਜਪੁਰਾ ਸ਼ਹਿਰ, ਪਿੰਡਾਂ, ਸ਼ਹਿਰਾਂ ਦੇ ਵਿਕਾਸ ਨੂੰ ਲੈ ਕੇ ਚੱਲ ਰਹੇ ਹੈ ਤੇ ਖਾਸ ਕਰਕੇ ਵਾਰਡ ਨੰਬਰ 15 16 'ਚ ਅਸੀਂ ਮਿਲ ਰਹੇ ਹਾਂ, ਅਜਿਹੇ ਪਰਿਵਾਰ ਵੀ ਮਿਲ ਰਹੇ ਹੈ, ਉਹ ਐਮਐਲਏ ਸਾਹਿਬ ਦਾ ਇੰਨਾ ਦਿਲ ਦੀ ਗਹਿਰਾਈਆਂ ਨਾਲ thanks ਕਰ ਰਹੇ ਹੈ। ਕਹਿੰਦੇ ਜਿਸ ਟਾਈਮ ਸਾਡਾ ਇੰਨਾ ਬੁਰਾ ਹਾਲ ਸੀ, ਅਸੀਂ ਵਿਜ਼ਿਟ, ਮਤਲਬ ਸਾਡੇ ਰਿਸ਼ਤੇਦਾਰ ਜਾਂ ਕਿਸੇ ਨੇ ਆਣਾ ਹੁੰਦਾ ਸੀ, ਸੜਕਾਂ ਦਾ ਬੁਰਾ ਹਾਲ ਸੀ, ਕੋਈ ਆ ਨਹੀਂ ਸਕਦਾ ਸੀ। ਅੱਜ ਉਹ ਸਾਰੇ ਖੁਸ਼ ਹੈ। ਜੇ ਕੁਝ ਕਲੋਨੀਆਂ ਦੀ ਸੜਕਾਂ ਰਹਿ ਗਈਆਂ, ਉਹ ਵੀ ਜਲਦੀ ਸ਼ੁਰੂ ਹੋ ਜਾਣਗੀਆਂ ਤੇ ਜਲਦੀ ਉਹ ਉਹਨਾਂ ਦਾ ਕੰਮ ਹੋ ਜਾਏਗਾ ਜੀ। ਤੇ ਬਾਕੀ ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਵੀ ਕਰਦਾ ਕਿ ਤੁਹਾਡੀ ਵੀ ਸੋਚ ਹੈ, ਤੁਸੀਂ ਵੀ ਐਮਐਲਏ ਸਾਹਿਬ ਦਾ ਸੁਪਨਾ ਹੈ ਕਿ ਰਾਜਪੁਰਾ ਸ਼ਹਿਰ ਨੂੰ ਨੰਬਰ 1 ਬਣਾਉਣਾ, ਆਪਾਂ ਸਾਰੇ ਉਹਨਾਂ ਦਾ ਸਾਥ ਦਈਏ ਤੇ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਵਿਕਾਸ ਕਰਾਈਏ ਜੀ।